ਕਲਪਨਾ ਦੀ ਉਡਾਰੀ। ਲਕਸ਼ਮੀ ਨੂੰ ਕਿਤਾਬਾਂ ਪੜ੍ਹਨ ਤੋਂ ਜ਼ਿਆਦਾ ਖੇਡਣਾ ਵਧੀਆ ਲੱਗਦਾ ਸੀ। ਗੱਲਾਂ ਕਰਨ ਲਈ ਵੀ ਉਹ ਹਮੇਸ਼ਾ ਤਿਆਰ ਰਹਿੰਦੀ ਸੀ, ਪਰ ਪੜ੍ਹਨਾ ਅਤੇ ਲਿਖਣਾ, ਨਾ ਜੀ ਨਾ। ਇਸ ਲਈ ਲਕਸ਼ਮੀ ਨੂੰ ਲੇਖ ਦੀ ਕਾਪੀ ਨਾਲ ਬਹੁਤ ਨਫ਼ਰਤ ਸੀ। ਇੱਕ ਦਿਨ ਸਾਰੇ ਵਿਦਿਆਰਥੀਆਂ ਨੇ ਅਧਿਆਪਕ ਨੂੰ ਆਪਣੇ ਲੇਖ ਸੁਣਾਉਣੇ ਸਨ। ਲਕਸ਼ਮੀ ਹਰ ਵਾਰ ਦੀ ਤਰ੍ਹਾਂ ਭੁੱਲ ਗਈ ਕਿ ਉਸ ਨੇ ਵੀ ਲੇਖ ਲਿਖਣਾ ਸੀ। ਪਰ ਉਹ ਘਬਰਾਈ ਨਹੀਂ। ਆਪਣੀ ਵਾਰੀ ਆਉਣ 'ਤੇ ਉਸ ਨੇ ਇੱਕ ਵਾਰ ਅਧਿਆਪਕ ਵੱਲ ਵੇਖਿਆ ਅਤੇ ਖੜ੍ਹੀ ਹੋ ਗਈ। ਉਸ ਨੇ ਕਾਪੀ ਹੱਥ ਵਿੱਚ ਫੜੀ ਅਤੇ ਲੇਖ ਸੁਣਾਉਣ ਲੱਗੀ। ਅਧਿਆਪਕ ਜੀ ਹੈਰਾਨੀ ਨਾਲ ਸੁਣਦੇ ਰਹੇ। ਸ਼੍ਰੇਣੀ ਦੇ ਬਾਕੀ ਵਿਦਿਆਰਥੀ ਵੀ ਹੈਰਾਨ ਰਹਿ ਗਏ। ਲਕਸ਼ਮੀ ਦੇ ਲੇਖ ਵਿੱਚ ਲਿਖੀਆਂ ਗੱਲਾਂ ਬਹੁਤ ਵਧੀਆ ਸਨ। ਅਚਾਨਕ ਉਹ ਬੋਲਦੀ-ਬੋਲਦੀ ਰੁਕ ਗਈ। ਅਧਿਆਪਕ ਨੂੰ ਉਸ 'ਤੇ ਸ਼ੱਕ ਹੋਇਆ। ਅਧਿਆਪਕ ਨੇ ਕਿਹਾ, "ਕਾਪੀ ਮੈਨੂੰ ਦਿਓ।" ਲਕਸ਼ਮੀ ਨੇ ਕਾਪੀ ਅਧਿਆਪਕ ਨੂੰ ਦੇ ਦਿੱਤੀ। ਅਧਿਆਪਕ ਦਾ ਸ਼ੱਕ ਸਹੀ ਨਿਕਲਿਆ। ਕਾਪੀ 'ਤੇ ਕੁਝ ਵੀ ਨਹੀਂ ਸੀ ਲਿਖਿਆ ਹੋਇਆ। ਲਕਸ਼ਮੀ ਨੇ ਮਨ ਹੀ ਮਨ ਵਿੱਚ ਝਿੜਕਾਂ ਖਾਣ ਦੀ ਤਿਆਰੀ ਕਰ ਲਈ, ਪਰ ਹੋਇਆ ਕੁਝ ਹੋਰ। ਅਧਿਆਪਕ ਨੇ ਕਿਹਾ, "ਇੰਨਾ ਕੁਝ ਜੇ ਮਨ ਵਿੱਚ ਰੱਖਦੀ ਹੋ ਤਾਂ ਉਸਨੂੰ ਕਾਪੀ ਉੱਤੇ ਕਿਉਂ ਨਹੀਂ ਲਿਖਦੀ?" ਲਕਸ਼ਮੀ ਨੂੰ ਝਟਕਾ ਲੱਗਾ। ਇਹ ਤਾਂ ਸੋਚਿਆ ਹੀ ਨਹੀਂ ਸੀ ਉਸਦੇ ਮੂੰਹ ਵਿੱਚੋਂ ਨਿਕਲਿਆ।